ਗੁਣਾ ਹਜ਼ਾਰ ਗੁਣਾ ਫਲੇਗਾ, ਕਿਉਂਕਿ ਬਾਰਾਂ ਰਾਸ਼ੀਆਂ ਨੇ, ਬਾਰਾਂ ਹੀ ਬਾਰਾਂ ਰਾਸ਼ੀਆਂ ਨੇ, ਬਾਰਾਂ ਹੀ ਸੰਗਰਾਂਦਾਂ ਨੇ। ਸੰਕ੍ਰਾਂਤੀ ਦਾ ਅਰਥ ਸੰਗਰਾਂਦ। ਅੱਜ ਮਾਘ ਦੀ ਸੰਗਰਾਂਦ ਵਿਸ਼ੇਸ਼ ਹੈ, ਪਹਿਲਾਂ ਤੋਂ ਹੀ ਸਤਿਯੁਗ ਤੋਂ ਲੈ ਕੇ ਚੱਲੀ ਆ ਰਹੀ ਹੈ ਤੇ ਗੁਰੂ ਦਸਮ ਪਾਤਸ਼ਾਹ ਵੀ ਮਨਾਉਂਦੇ ਰਹੇ। ਦਸਮ ਪਾਤਸ਼ਾਹ ਨੇ ਪਹਿਲਾਂ ਬੇਨਤੀ ਕਰੀ, ਪੰਜ ਸੌ ਸਾਧੂ ਹੁੰਦਾ ਉਦਾਸੀ ਮਹਾਰਾਜ ਦੇ, ਪੌਂਟਾ ਸਾਹਿਬ ਵੀ ਰੱਖੇ ਮਹਾਰਾਜ ਨੇ ਪੰਜ ਸੌ ਸਾਧੂ, ਤੇ ਤੇ ਉੱਥੇ ਕਵੀਸ਼ਰੀ ਦਰਬਾਰ ਬਾਕਾਇਦਾ ਲੱਗਦਾ ਹੁੰਦਾ। ਅੱਜ ਦਾਨ ਕੀਤਾ ਹੋਇਆ ਹਜ਼ਾਰ ਗੁਣਾ ਹੈ। ਬਾਰਾਂ ਸੰਗਰਾਂਦਾਂ ਨੇ ਤੇ ਬਾਰਾਂ ਹੀ ਰਾਸ਼ੀਆਂ ਨੇ। ਥੋੜ੍ਹਾ ਜਿਹਾ ਧਿਆਨ ਨਾਲ ਸੁਣਨਾ ਪਊ, ਬਾਰਾਂ ਰਾਸ਼ੀਆਂ ਨੇ, ਜਿਵੇਂ ਮੇਰੀ ਧਨ ਰਾਸ਼ੀ ਹੈ ਭੀਮ ਦੀ, ਹੈ ਨਾ ਜੀ? ਤੇ ਬਾਰਾਂ ਰਾਸ਼ੀਆਂ ਨੇ ਤੇ ਬਾਰਾਂ ਹੀ ਮਹੀਨੇ ਨੇ, ਬਾਰਾਂ ਹੀ ਸੰਗਰਾਂਦਾਂ ਨੇ। ਅੱਜ ਮਕਰ ਸੰਕ੍ਰਾਂਤੀ ਕਿਉਂ ਹੈ? ਅੱਜ ਮਕਰ ਦੀ ਰਾਸ਼ੀ ਹੈ। ਅੱਜ ਮਕਰ ਰਾਸ਼ੀ 'ਚ ਸਵੇਰੇ ਸੂਰਜ ਭਗਵਾਨ ਨੇ ਪ੍ਰਵੇਸ਼ ਕੀਤਾ ਹੈ। ਚੰਗੀ ਗੱਲ ਹੈ, ਨਹੀਂ ਤਾਂ ਮਕਰ ਸੰਕ੍ਰਾਂਤੀ 'ਚ ਪ੍ਰਵੇਸ਼ ਕਰਨਾ ਵੀ ਔਖਾ, ਜਾਂ ਧੁੰਦ ਬਹੁਤ ਔਖਾ ਕਰਦੀ ਹੈ ਸੂਰਜ ਨੂੰ। ਹਾਂਜੀ, ਕਈਆਂ ਦਾ ਖਿਆਲ ਹੁੰਦਾ ਹੈ ਜਿਵੇਂ ਸੱਚ ਨਹੀਂ ਮਰਦਾ ਹੁੰਦਾ, ਕਈਆਂ ਨੇ ਹੁੰਦਾ ਵੀ ਸੱਚ ਕਦੇ ਮਰੇ, ਜਦੋਂ ਝੂਠ ਦਾ ਬੋਲਬਾਲਾ ਹੋ ਜਾਂਦਾ ਵੀ ਸੱਚ ਤਾਂ ਮਰੇ ਗਿਆ। ਨਾ ਨਾ, ਜਦੋਂ ਧੁੰਦ ਦਾ ਬੋਲਬਾਲਾ ਹੋ ਜਾਂਦਾ ਵੀ ਸੂਰਜ ਤਾਂ ਮਰੂਗਾ, ਹੁਣ ਸੂਰਜ ਨਹੀਂ ਚੜ੍ਹ ਸਕਦਾ। ਪਰ ਉਹ ਮੌਸਮੀ ਹੁੰਦੀ ਹੈ, ਧੁੰਦ ਕਿਧਰੇ ਛਿੰਨ ਭਿੰਨ ਹੋ ਜਾਂਦੀ ਹੈ। ਝੂਠ ਵੀ ਮੌਸਮੀ ਹੋਇਆ, ਇਹ ਵੀ ਛਿੰਨ ਭਿੰਨ ਹੁੰਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ ਸਤਿਅਮੇਵ ਜਯਤੇ। ਸੱਚੋਂ ਰੇ ਸਭ ਤੋਂ ਉੱਪਰ ਸੱਚ। ਆਚਾਰੀਆ ਇਸੇ ਕਰਕੇ ਰੱਬ ਦਾ ਨਾਮ ਸੱਚ ਹੈ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਅੱਜ ਸੂਰਜ ਭਗਵਾਨ ਮਕਰ ਸਕਰ ਮਕਰ ਰਾਸ਼ੀ ਦੇ ਵਿੱਚ ਪ੍ਰਵੇਸ਼ ਕੀਤਾ ਹੈ। ਅੱਜ ਕੀ ਸ਼ਾਸਤਰਾਂ ਨੇ ਐਲਾਨ ਕਰਤਾ ਰਿਸ਼ੀਆਂ ਮੁਨੀਆਂ ਨੇ, ਕਹਿੰਦੇ ਅੱਜ ਦੇ ਦਿਨ ਕੀਤਾ ਹੋਇਆ ਇਸ਼ਨਾਨ, ਅੱਜ ਦੇ ਦਿਨ ਕੀਤਾ ਹੋਇਆ ਦਾਨ ਇੱਕ ਹਜ਼ਾਰ ਗੁਣਾ ਫਲਦਾਇਕ ਹੋਏਗਾ। ਇਸੇ ਕਰਕੇ ਸਵਾਮੀ ਮੋਨੀ ਜੀ ਮਹਾਰਾਜ ਨੇ ਆਪਣੇ ਤੇ ਕਿਰਪਾ ਕੀਤੀ ਹੋਈ ਹੈ। ਲక్ష్ਮੀ ਤੋਂ ਜੇ ਦਾਨ ਨਾ ਕੀਤਾ ਵਿੱਚੋਂ ਸ਼ੁੱਧ ਨਹੀਂ ਹੋਣੀ। ਮਾਇਆ ਦਾ ਮੂਰਖਾਂ ਤੇ ਰਾਜ ਹੈ, ਸਿਆਣਿਆਂ ਦੇ ਸਾਰ ਦੀ ਏ ਕਾਜ ਹੈ। ਨਾਮ ਜਪੀਏ ਇਸ਼ਨਾਨ ਕਰੀਏ, ਹੋ ਦਾਨ ਕਰੀਏ ਜਹਾਨ ਤੇ। ਐ ਬੰਦੇ ਜ਼ੋਰ ਲਾ ਦੇ ਦਾਨ ਤੇ, ਤੂੰ ਬੰਦੇ ਜ਼ੋਰ ਲਾ ਦੇ ਦਾਨ ਤੇ। ਚਾਰ ਚਰਨ ਹੈ ਧਰਮ ਕੇ, ਕਲੂ ਮੈਂ ਏਕ ਪ੍ਰਧਾਨ। ਜੇਨ ਕੇਨ ਵਿਧੀ ਦੀਨੇ, ਦਾਨ ਕਰੀ ਕਲਿਆਣ। ਅੱਜ ਨਾਮ ਜਪਣਾ ਔਖਾ ਹੋ ਰਿਹਾ ਬੰਦੇ ਨੂੰ, ਉਲਝਿਆ ਪਿਆ ਹੈ, ਤੇ ਦਾਨ ਤਾਂ ਕਰ ਹੀ ਸਕਦਾ। ਦਾਨ ਨੂੰ ਮਹਾਨਤਾ ਮਾਨਤਾ ਦੇਤੀ ਮਹਾਰਾਜ ਨੇ। ਸੋ ਅੱਜ ਦਾਨ ਦਾ ਦਿਨ ਹੈ ਤੇ ਬਹੁਤ ਦਾਨ ਕਰ ਰਹੇ ਹੋ ਆਪ ਜੀ।
ਜਾ ਕੇ ਪੰਡਤਾਂ ਨੇ ਦੇਖਿਆ ਵੀ ਕੁੰਭ ਦਾ ਮਹੀਨਾ, ਕੁੰਭ ਦਾ ਮੌਕਾ ਹੈ, ਸੇਠ ਜੀ ਤੋਂ ਤਕੜੀ ਲੱਗਦਾ। ਜਦੋਂ ਬਸਤਰ ਉਤਾਰੇ, ਲਾਲ ਪਿਆ, ਲਾਲੀ ਮੂੰਹ ਤੇ, ਸੇਠ ਵੱਡਾ ਕੰਜੂਸ ਵੀ ਵੱਡੇ, ਵੀ ਇਹਨੇ ਬਸਤਰ ਦਾ ਲਵੇ ਜੇ ਉਹ ਦਾਨ ਵੀ ਚੰਗੇ ਹੀ ਕਰੂਗਾ ਇਸ਼ਨਾਨ ਤੋਂ ਬਾਅਦ। ਇਹ ਦੇਖ ਲਿਆ, ਨੋਟ ਕਰ ਲਿਆ ਦਰਸੀ ਜੀ ਨੇ ਵੀ ਇਹ ਦਾਨ ਉਹ ਤੋਂ ਮੰਗਦੇ ਨੇ ਜਿਹੜਾ ਇਸ਼ਨਾਨ ਕਰਦਾ ਹੈ। ਕਹਿੰਦਾ ਇਹ ਤਾਂ ਹੁਣ ਤੋਂ ਲੈਣਗੇ, ਕੱਪੜੇ ਵਸਤਰ ਉਤਾਰੇ ਹੋਏ ਨੇ। ਕਹਿੰਦਾ ਕਹਿੰਦਾ ਜੇ ਦਾਨ ਇਸ਼ਨਾਨ ਵਾਲੇ ਤੋਂ ਲੈਂਦੇ ਨੇ, ਆਪਾਂ ਇਸ਼ਨਾਨ ਕਰਦੇ ਨਹੀਂ ਹਾਂ। ਬਿਨਾਂ ਹੀ ਇਸ਼ਨਾਨ ਕਰੇ ਕਰਕੇ ਕੱਪੜੇ ਪਾ ਕੇ ਖੜ ਗਿਆ। ਪੰਡਤ ਜੀ ਇੱਕ ਬ੍ਰਹਮ ਗਿਆਨੀ ਬ੍ਰਾਹਮਣ ਸੀ, ਇਹ ਤਾਂ ਭਲਾ ਹੋਵੇ, ਬੰਦਾ ਚੀਪੜ ਲੱਗਦਾ ਹੈ, ਇਹ ਨਰਕਾਂ ਨੂੰ ਨਾ ਚਲਿਆ ਜਾਵੇ। ਹੁਣ ਪਰਉਪਕਾਰੀ ਹੁੰਦੇ ਨੇ ਬ੍ਰਾਹਮਣ ਹੈ ਜੀ। ਸੋ ਪੰਡਤ ਜੀ ਮਨ ਨੂੰ ਹਾਂ ਮਰਾਸ ਵਾਲੇ ਸਾਡੇ ਗੁੱਗੂ ਜੀ, ਜਿਹਨਾਂ ਸਾਰੀ ਡੈਕੋਰੇਸ਼ਨ ਕੀਤੀ ਹੈ ਮਹਾਰਾਜ ਦੇ ਸਥਾਨ ਦੀ, ਤਰਸੇਮ ਜੀ, ਤਰਸੇਮ ਜੀ ਤਾਂ ਵੱਡੇ ਨੇ ਪਰਲੇ ਪਾਸੇ ਨੇ। ਅੱਛਾ, ਉਹ ਦਿੰਦੇ ਨੇ, ਆਏ ਤਾਂ ਹੁਣ ਗੁੱਗੂ ਜੀ ਨੇ ਦੇਣਗੇ। ਅੱਛਾ ਚੰਗਾ, ਆਸ ਰੱਖੀਏ ਫਿਰ। ਹਾਂ ਜੀ, ਇਹਨੇ ਬਹੁਤ ਵਧੀਆ ਸੇਵਾਦਾਰ ਨੇ ਮਹਾਰਾਜ। ਜਦੋਂ ਤਪੱਸਿਆ ਕੀਤੀ ਖੜੀ, ਇਹ ਪਰਿਵਾਰ ਹਾਜ਼ਰ ਰਿਹਾ ਮਹਾਰਾਜ ਦੇ ਚਰਨਾਂ 'ਚ। ਜੀ ਆਇਆਂ। ਪੰਜ ਸੌ ਰੁਪਏ ਗਊ ਮਾਤਾ ਦੀ ਸੇਵਾ, ਸੌ ਰੁਪਏ ਹੋਰ ਵੀ ਦਿੰਦੇ ਨੇ, ਬਹੁਤ ਧੰਨਵਾਦ ਜੀ ਆਇਆਂ। ਸੇਠ ਜੀ ਕੀ ਗੱਲ, ਬਿਨਾਂ ਇਸ਼ਨਾਨ ਕੀਤੇ ਵਸਤਰ ਪਾ ਲਏ? ਆ ਸਾਡੇ ਜਾਖੜ ਵਾਲੇ ਸਾਡੇ ਬਿੱਟੂ ਜੀ ਹੋਰੀ, ਜੀ ਆਇਆਂ ਨੂੰ। ਆਓ। ਆ ਸਾਡੇ ਅਮਰਨਾਥ ਜੀ, ਆੜ੍ਹਤੀਆ ਸਾਹਿਬ ਜੀ, ਜੀ ਆਇਆਂ ਨੂੰ। ਆਓ ਆਓ, ਸੰਕ੍ਰਾਂਤੀ ਮਨਾਉਣ ਲੱਗੇ। ਅਸੀਂ ਸੰਕ੍ਰਾਂਤੀ ਦਾ ਮਹਾਤਮ ਦੱਸ ਚੁੱਕੇ ਹਾਂ ਵੀ ਅੱਜ ਤਿੰਨ ਬਿੰਦੀਆਂ ਲੱਗਣੀਆਂ ਦਾਨ ਦੇ ਨਾਲ। ਜੇ ਕਿਸੇ ਨੇ ਦਸ ਰੁਪਏ ਦਿੱਤੇ, ਦਸ ਹਜ਼ਾਰ ਬਣ ਗਿਆ। ਅੱਜ ਤਾਂ ਰੱਬ ਲੁੱਟਣੋਂ ਪਿਆ। ਮਕਰ ਸੰਕ੍ਰਾਂਤੀ ਮਹਾਰਾਜ ਆਪਣੇ ਭਲੇ ਵਾਸਤੇ ਮਨਾ ਰਹੇ ਨੇ ਤੇ ਬਾਬਾ ਬਾਬੂ ਰਾਮ ਮੁਨੀ ਜੀ ਨੇ ਵੀ ਇਸੇ ਕਰਕੇ ਅਨੰਤ ਗੁਣਾ ਫਲ ਦੱਸਿਆ ਸੀ ਉਸ ਦਿਨ। ਤੇ ਹਾਂ,
ਅਸੀਂ ਅਸੀਂ ਅੱਜ ਦੇ ਦਿਨ ਚਰਨਾਂ 'ਚ ਲੱਗੇ ਮਹਾਰਾਜ ਦੇ, ਅੱਜ ਦੇ ਦਿਨ।
ਸਾਨੂੰ ਤੀਜਾ ਸਾਲ ਹੋ ਗਿਆ, ਮਹਾਰਾਜ ਨੇ ਅੱਜ ਦੇ ਦਿਨ ਮਿਲਾਇਆ ਸੀ ਸਾਨੂੰ।
ਸਾਨੂੰ ਅੱਜ ਦੇ ਦਿਨ ਬੁਲਾਇਆ।
ਉਦੋਂ ਇਕੱਠ ਬਹੁਤ ਘੱਟ ਸੀ ਮਹਾਰਾਜ ਦਾ, ਗਊਆਂ ਵੀ ਘੱਟ ਸੀ। ਹੁਣ ਤਾਂ ਗਊਆਂ ਸੁੱਖ ਨਾਲ ਚਾਰ ਸੌ ਹੋ ਗਈਆਂ। ਉਧਰਲੇ ਪਾਸੇ ਬੀੜ 'ਚ ਵੀ ਰੋਜ਼ਾਨਾ ਬਾਂਦਰਾਂ ਵਾਸਤੇ ਤੇ ਗਊਆਂ ਵਾਸਤੇ ਰੋਜ਼ਾਨਾ ਰਸਤੇ 'ਚ ਭੋਜਨ ਜਾਂਦਾ ਹੈ। ਚੌਵੀ ਘੰਟੇ ਭੰਡਾਰਾ ਚੱਲਦਾ ਆਪਣਾ। ਚਾਹੇ ਅੱਧੀ ਰਾਤ ਨੂੰ ਆ ਕੇ ਦੁੱਧ ਮੰਗ ਲਓ, ਚਾਹ ਮੰਗ ਲਓ, ਭੋਜਨ ਮੰਗ ਲਓ, ਤਿਆਰ ਹੋ ਜਾਓ, ਮਹਾਰਾਜ ਦੀ ਆਗਿਆ ਹੈ। ਤੇ ਹੁਣ ਤਾਂ ਦੋ ਢਾਈ ਸਾਲਾਂ 'ਚ ਮਹਾਰਾਜ ਨੇ ਮੈਂ ਕਾਇਆ ਕਲਪ ਕਰਤਾ ਸਥਾਨ ਦਾ। ਇਹ ਸਵਾਮੀ ਦੇ ਤਪੋ ਭਗਵਾਨ ਕ੍ਰਿਸ਼ਨ ਕਹਿੰਦੇ ਤਪਸਵੀਆਂ ਦੇ ਰੂਪ 'ਚ ਮੈਂ ਹੀ ਬੈਠਾ। ਇਹ ਸ਼੍ਰੀ ਗੀਤਾ ਹੈ। ਤਪਸਚਾਸਮੀ ਤਪਸਵੀਸ਼ੂ, ਹੇ ਅਰਜੁਨ, ਤਪਸਵੀਆਂ ਦੇ ਰੂਪ 'ਚ ਜੋ ਤਪੱਸਿਆ ਹੈ ਉਹ ਮੈਂ ਹੀ ਤਾਂ ਹਾਂ। ਜੋ ਮੌਨੀਆਂ ਦੇ ਰੂਪ 'ਚ ਮੌਨ ਹੈ ਉਹ ਵੀ ਮੈਂ ਹੀ ਹਾਂ। ਮੌਨਮ ਚੈਵ ਅਸਮੀ, ਮੌਨੀ ਵੀ ਮੈਂ ਹਾਂ ਤੇ ਤਪਸਵੀ ਮੈਂ ਹਾਂ। ਇਹ ਕ੍ਰਿਸ਼ਨ ਭਗਵਾਨ ਜੀ ਦੇ ਵਚਨ ਨੇ। ਸ਼੍ਰੀ ਗੀਤਾ, ਗੀਤਾ ਦਾ ਅਧਿਐਨ ਤੁਸੀਂ ਕਰਦੇ ਹੋ ਬਹੁਤੇ, ਤੇ ਕਰਕੇ ਦੇਖੋ, ਮੌਨੀ ਵੀ ਮੈਂ ਹਾਂ ਤੇ ਤਪਸਵੀ ਵੀ ਮੈਂ ਹਾਂ। ਇਸ ਕਰਕੇ ਅਹ, ਅਹ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਮਹਾਰਾਜ ਨੇ ਮਾਨਤਾ ਦੇ ਦਿੱਤੀ ਸਾਧੂਆਂ ਦੀ ਤਪੋਬਲ ਦੇਖ ਕੇ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ, ਰਾਮ ਸੰਤ ਮੈਂ ਭੇਦ ਕਿਛ ਨਾਹੀ। ਊਧੋ ਮੋਹਿ ਸੰਤ ਸਦਾ ਗਤੀ ਪਿਆਰੇ, ਸੰਤ ਮਿਲੇ ਤੋ ਮੈਂ ਮਿਲ ਜਾਊਂ, ਸੰਤ ਨ ਮੋਹ ਸੇ ਨਿਆਰੇ। ਮੈਂ ਸੰਤਨ ਕੇ ਪਾਛੇ ਜਾਊਂ, ਜਹਾਂ ਜਹਾਂ ਸੰਤ ਸਿਧਾਰੇ। ਊਧੋ ਮੋਹਿ ਸੰਤ ਸਦਾ ਅਤੀ ਪਿਆਰੇ। ਮੈਂ ਸੰਤਾਂ ਦੇ ਪਿੱਛੇ ਇਸ ਕਰਕੇ ਉਦੋਂ ਪਿੱਛੇ ਰਹਿਣਾ ਵੀ ਉਹਨਾਂ ਦੇ ਚਰਨ ਕਮਲਾਂ ਦੀ ਧੂੜੀ ਉੱਡੇ ਤੇ ਮੇਰੇ ਕ੍ਰਿਸ਼ਨ ਦੇ ਸਿਰ 'ਚ ਮਸਤਕ 'ਚ ਪਵੇ ਤੇ ਮੈਂ ਕ੍ਰਿਸ਼ਨ ਪਵਿੱਤਰ ਹੋ ਜਾਵਾਂ। ਭਗਵਾਨ ਪੰਜ ਸੌ ਰੁਪਏ ਜੀ। ਜਾਂ ਇੱਕ ਬ੍ਰਹਮ ਗਿਆਨੀ ਵੇਦ ਵੇਤਾ ਵੀ ਇਹ ਨਰਕਾਂ ਨੂੰ ਚਲਿਆ ਜਾਊਗਾ, ਇਹ ਇਹ ਕੋਈ ਕੰਜੂਸ ਬੰਦਾ ਹੈ, ਇਹਨੂੰ ਕਹਿ ਕੇ ਦਾਨ ਇਸ਼ਨਾਨ ਕਰਾਈਏ। ਕੀ ਗੱਲ ਸੇਠ ਜੀ, ਬਿਨੇ ਇਸ਼ਨਾਨ ਕੀਤੇ ਵਸਤਰ ਪਾ ਕੇ ਖੜ ਗਏ, ਇਸ਼ਨਾਨ ਨਹੀਂ ਕਰਨਾ। ਕਹਿੰਦਾ ਨਾ ਭਾਈ ਬੇਰਹਿ ਹੋ ਗਈ ਪੰਡਿਤ ਜੀ। ਬੇਰਹਿ ਕਿਉਂ ਹੋ ਗਈ? ਕਹਿੰਦਾ ਗੰਗਾ ਦੇ ਤਾਂ ਥੋੜੀ ਤੇ ਪਾਲਾ ਹੀ ਬਾਹਲਾ ਹੈ, ਨਮੂਨੀਆ ਜਾਊ ਹੋ, ਮੈਂ ਤਾਂ ਉਹੀ ਪੰਗਾ ਲੈ ਲਿਆ ਨੇਰੇ ਨੇਰੇ, ਮੈਂ ਤਾਂ ਦਿਨ ਚੜੇ ਨਹਾਉਣਾ ਹੁੰਨਾ, ਦੁਪਹਿਰੇ ਜੇ ਨਹਾਉਣਾ ਹੁੰਨਾ ਵੀ ਇਹਨੇ ਨੂੰ ਟਲ ਟੁਲ ਜਾਣਗੇ। ਮੈਂ ਤਾਂ ਮਾਰ ਇੱਕ ਹੋਰ ਪੰਡਤ ਆਏ, ਕਹਿੰਦੇ ਮਹਾਰਾਜ ਜਿਹੜਾ ਹੁਣ ਮਹੂਰਤ ਚੱਲ ਰਿਹਾ, ਹੁਣ ਸਮਾਂ ਚੱਲ ਰਿਹਾ ਜਿਹੜਾ ਬ੍ਰਹਮ ਮਹੂਰਤ ਦਾ ਅੰਮ੍ਰਿਤ ਵੇਲਾ, ਹੁਣ ਬਹੁਤਾ ਫਲ ਹੈ ਇਸ਼ਨਾਨ ਦਾ, ਬਾਹਲਾ ਹੀ ਫਲ ਹੈ। ਸੇਠ ਕਹਿੰਦਾ ਪੰਡਤ ਜੀ ਮੈਂ ਤਾਂ ਥੋੜੇ ਫਲ ਨਾਲ ਹੀ ਸਾਨੂੰ, ਤੁਸੀਂ ਸਣੇ ਧੋਤੀਆਂ ਮਾਰੋ ਗੰਗਾ ਚ, ਛਾਲਾਂ ਲੈ ਲਓ ਬਹੁਤਾ ਫਲ। ਪੰਡਤਾਂ ਨੇ ਵੀ ਦੇਖਿਆ ਵੀ ਆਪਾਂ ਤੋਂ ਵਾਧੂ ਹੈ ਬੰਦਾ, ਜ਼ਮੀਨੀ ਲਵੇ ਲੱਗਣ ਦਿੰਦਾ। ਉਹ ਕਹਿੰਦੇ ਤੁਸੀਂ ਮੰਨ ਲਓ ਤੁਸੀਂ ਐਡੀ ਦੂਰੋਂ ਖੇਚਲਾ ਵੀ ਕੀਤਾ ਸੇਠ ਜੀ, ਤਕੜੇ ਬੰਦੇ ਲੱਗਦੇ ਹੋ, ਲਾਲ ਮੂੰਹ ਪਿਆ, ਤੁਸੀਂ ਇਸ਼ਨਾਨ ਹੁਣ ਕਿਉਂ ਨਹੀਂ ਕਰਦੇ? ਕਹਿੰਦਾ ਯਾਰ ਤੁਸੀਂ ਮੈਨੂੰ ਮੱਲੋ ਮੱਲੀ ਗੰਗਾ ਜੀ ਡੇਗੋਗੇ ਹੈ, ਨਮੂਨੀਆ ਜਾਊ ਹੋ, ਨਾਲੇ ਇੱਥੇ ਤਾਂ ਭੀੜ ਬਹੁਤ ਹੈ, ਮੈਂ ਤਾਂ ਸੀਟ 'ਚ ਨਹਾਊਂ, ਭੀੜ 'ਚ ਤਾਂ ਮੇਰਾ ਦਿਲ ਘਬਰਾਉਣ ਲੱਗ ਜਾਂਦਾ ਹੈ, ਮੈਂ ਤਾਂ ਖੁੱਲੇ ਥਾਵੇਂ ਨਹਾਊਂ। ਆਖ ਗਏ ਤੰਨੀ ਤੁਰ ਪਿਆ, ਆਖ ਗਏ ਤੰਨੀ ਤੁਰ ਪਿਆ, ਦਿੰਦਾ ਫਿਰਦਾ ਗੇੜੇ ਜੀ, ਇੱਥੋਂ ਦੂਰ ਹੁਣ ਚੱਲੀਏ, ਨਾ ਖੜਨਾ ਹੈ ਨੇੜੇ ਜੀ, ਨਾ ਖੜਨਾ ਹੈ ਨੇੜੇ ਜੀ। ਉਹ ਤਿੰਨ ਮੀਲ ਤੇ ਜਾ ਕੇ, ਤਿੰਨ ਮੀਲ ਤੇ ਜਾ ਕੇ ਹੁਨਰ ਕਰਦਾ ਹੈ ਚੱਲਦਾ, ਜਗ੍ਹਾ ਨਹੀਂ ਕੋਈ ਮਿਲਦੀ ਨਹਾਉਣ ਨੂੰ ਬੇਲੀ ਭਾਲਦਾ, ਨਹਾਉਣ ਨੂੰ ਬੇਲੀ ਭਾਲਦਾ। ਤਿੰਨ ਮੀਲ ਤੁਰ ਗਿਆ, ਸਾਰੇ ਪੰਡਤ ਮਗਰ ਮਗਰ ਹੀ ਰਹਿ ਗਏ। ਹੁਣ ਤਿੰਨ ਮੀਲ ਕੌਣ ਜਾਵੇ ਮਗਰ? ਕਹਿੰਦੇ ਨਰਸੀ ਦੇਖਿਆ ਤਾਂ ਨਹੀਂ ਹੈ ਕਿ ਦਰਸ਼ਨ ਨਰਸੀ ਘਾਟ ਬਣਿਆ ਹੋਇਆ, ਕਹਿੰਦੇ
ਨਰਸੀ ਘਾਟ।
ਉੱਥੇ ਜਾ। ਕਹਿੰਦਾ ਇੱਥੇ ਇੱਥੇ ਕਰ ਮੌਜ ਨਾਲ ਇਸ਼ਨਾਨ, ਇੱਥੇ ਤਾਂ ਇੱਥੇ ਤਾਂ ਚਿੜੀ ਦਾ ਬੱਚਾ ਵੀ ਨਹੀਂ, ਪੰਡਤ ਦਾ ਬੱਚਾ ਤਾਂ ਕਿੱਥੋਂ ਆ ਜੂ। ਫ੍ਰੀ ਫ੍ਰੀ ਇਸ਼ਨਾਨ ਕਰਾਂਗੇ, ਮੁਫਤ ਇਸ਼ਨਾਨ ਕਰਾਂਗੇ।
ਹੂੰ।
ਉੱਥੇ ਜਾ ਕੇ ਬਸਤਰ ਉਤਾਰ ਲਏ ਵੀ ਇੱਥੇ ਤਾਂ ਉੱਥੇ ਦਾਨ ਨਹੀਂ ਦੇਣਾ ਪੈਂਦਾ ਇਸ਼ਨਾਨ ਕਰਾਉਣ ਤੇ। ਪੰਜਾਹ ਰੁਪਏ ਹੁਣ ਘਰ ਵਾਲੀ ਨੇ ਦੇ ਕੇ ਤੋਰਿਆ ਸੀ ਵੀ ਮੇਰੇ ਖਰਚੇ ਤੇ ਚਲੇ ਜਾਓ, ਐਡਾ ਚੀਪੜ ਸੀ।
ਦੋ ਸੌ ਰੁਪਿਆ ਥੋੜਾ ਜਿਹਾ ਬੱਚਾ।
ਹਾਂਜੀ, ਕਹਿੰਦਾ ਗੱਲੇ 'ਚ ਪਾਵਾਂਗੇ ਜਾ ਕੇ, ਪੰਡਤ ਕੀ ਲੱਗਦੇ ਨੇ, ਪੈਸਾ ਮੁਸ਼ਕਲ ਬਣਦਾ ਹੈ, ਪੰਡਤਾਂ ਖਾਤਰ ਕਮਾਏ ਨੇ। ਹੁਣ ਚਹਿਲ ਸਾਹਿਬ ਨੇ ਸਾਨੂੰ ਦੋ ਹਜ਼ਾਰ ਦਿੱਤਾ, ਐ ਸੋਚਦਾ ਪਤਾ ਲੱਗਦਾ ਹੈ। ਉਹ ਕੀੜੀ ਦੇ ਮੂੰਹ ਚੋਂ ਵੀ ਚੌਲ ਕੱਢ ਕੇ ਲੈ ਗਿਆ ਸੀ, ਤੁਹਾਨੂੰ ਸੁਣਾਈ ਹੈ ਕਥਾ ਪਹਿਲਾਂ ਹੈ। ਇਹ ਸਾਰੇ ਤੁਸੀਂ ਸਾਰੇ ਰੂਹਾਂ ਵਾਲੇ ਆਏ ਹੋ, ਨਹੀਂ ਤਾਂ ਆਉਂਦਾ ਨਹੀਂ ਸੀ ਕੋਈ। ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ, ਗੁਰੂ ਗ੍ਰੰਥ ਸਾਹਿਬ ਦੇ ਵਚਨ ਜਾ ਜਾ ਕੇ ਮਸਤਕ ਭਾਗ, ਇੱਕ ਹੋਰ ਇੱਕ ਦਾ ਭਾਗ ਲਿਖੇ ਨੇ ਇੱਥੇ, ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ ਤਾਂ ਕਿ ਪੂਰਨ ਆਸ ਜਿਨ ਸਾਧ ਸੰਗ ਪਾਇਆ। ਆ ਸਾਡੇ ਨਾਨਕੇ ਪਾਉਂਦੇ ਹੁੰਦੇ ਨੇ, ਆ ਤਿੰਨ ਤੀਜੀ ਕੁ ਵਾਰੀ ਆਏ ਨੇ, ਕਿਸੇ ਡਾਕਟਰ ਤੋਂ ਠੀਕ ਹੀ ਨਹੀਂ ਆ ਰਹੀ ਉਹ ਲੜਕੀ। ਰਣਜੀਤ ਜੀ ਨੇ ਸਰਕਾਰੀ ਨੌਕਰੀ ਕਰਦੇ ਨੇ, ਮੈਂ ਦੱਸ ਪਾਈ ਵੀ ਉੱਥੇ ਆ ਗਏ, ਆ ਗਏ ਪਹਿਲੇ ਗੇੜੇ 'ਚ ਨਹੀਂ, ਪਹਿਲੇ ਗੇੜੇ 'ਚ ਵਿਸ਼ਵਾਸ ਹੋ ਗਿਆ ਦਰਸ਼ਨ ਕਰਕੇ ਵੀ ਤਪਸਵੀ ਨੇ। ਦੂਜੇ ਗੇੜੇ 'ਚ ਥੋੜਾ ਜਿਹਾ ਫਰਕ ਪਿਆ, ਉਹ ਨਹਾਉਣ ਲੱਗੀ, ਕਮ ਸੇ ਕਮ ਨਹਾਉਣਾ ਤਾਂ ਮਰਨ ਦੇ ਬਰਾਬਰ ਸੀ ਉਹ ਲੜਕੀ ਨੂੰ, ਕੋਈ ਪਾਲਾ ਨਹੀਂ ਮੰਨਿਆ। ਅੱਜ ਉਹ ਨੌ ਬਰ ਨੌ ਠੀਕ ਹੋ ਗਈ ਆਈ ਹੈ, ਆ ਬੈਠੇ ਤੀਜਾ ਗੇੜਾ ਉਹਨਾਂ ਦਾ। ਸਰਵ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਧਾਮ, ਇਹ ਕਿਰਪਾ ਕਰਦੇ ਨੇ ਭਗਵਾਨ ਵੀ। ਲਾਲੇ ਮਸਤਰ ਉੱਥੇ ਲੱਗਿਆ ਇਸ਼ਨਾਨ ਕਰ, ਸ਼ਰਧਾ ਦੇਵੀ ਨੇ ਘਰੇ ਅਰਦਾਸ ਕੀਤੀ, ਪ੍ਰਾਰਥਨਾ ਭਗਵਾਨ ਕ੍ਰਿਸ਼ਨ ਦੀ ਉਪਾਸਕਾ ਸੀ। ਭਗਵਾਨ ਜੀ ਬੰਸਰੀ ਵਾਲੇ ਸਾਡੇ ਸੇਠ ਜੀ ਐਸੀ ਨੇ, ਕਿਤੇ ਰਾਹ 'ਚ ਨਾ ਗੇੜਾ ਗੂੜਾ ਦੇ ਕੇ ਮੁੜਿਆ ਹੁਣ, ਕਿਤੇ ਸੂਏ 'ਚ ਗੋਤਾ ਲਾ ਕੇ ਮੁੜਿਆ ਹੁਣ, ਬੈਰ ਮੇਰੇ ਖਰਚੇ ਤੇ ਗਏ ਹੋਏ ਨੇ, ਹੁਣ ਤੁਸੀਂ ਹਿਸਾਬ ਲਾ ਲਓ ਭਗਵਾਨ ਜੀ ਮੇਰੇ ਖਰਚੇ ਤੇ ਗਿਆ ਮੇਰਾ ਪਤੀ ਹੈ ਜੀ, ਅਰਬਾਂ ਦਾ ਮਾਲਕ, ਉਹਨੂੰ ਕਹਿ ਕੂ ਕੇ ਪ੍ਰੇਰ ਕਰੂ ਕੇ ਭਗਵਾਨ ਜੀ ਇਸ਼ਨਾਨ ਕਰਾ ਦਿਓ, ਗੰਗਾ ਤੱਕ ਲੈ ਜਿਓ, ਇਹ ਪ੍ਰਾਰਥਨਾ। ਦਾਨ ਵੀ ਕਰਾ ਦਿਓ, ਦਾਨ ਵੀ ਕਰਾ ਦਿਓ, ਭਗਵਾਨ ਦੀ ਜ਼ਿੰਮੇਵਾਰੀ ਲਾ ਦਿੱਤੀ। ਹੁਣ ਭਗਵਾਨ ਦੀ ਭਗਵਾਨ ਜੀ ਦੀ ਜ਼ਿੰਮੇਵਾਰੀ ਹੋ ਗਈ ਬੰਸਰੀ ਵਾਲੇ ਦੀ, ਸ਼੍ਰੀ ਕ੍ਰਿਸ਼ਨ ਜੀ ਦੀ। ਹੁਣ ਜਦੋਂ ਉਜਾੜ 'ਚ ਜਾ ਕੇ ਨਾ ਹਰ ਕੀ ਪੌੜੀ ਤੋਂ ਤਿੰਨ ਮੀਲ ਪਰਾਂ ਫਿਰੇ, ਉੱਥੇ ਇਸ਼ਨਾਨ ਕਰਨ ਨੂੰ ਫਿਰੇ, ਭਗਵਾਨ ਕ੍ਰਿਸ਼ਨ ਜੀ ਨੇ ਕੀ ਸੋਚਿਆ, ਆਹਾ ਕਹਿੰਦੇ ਵੱਡੇ ਚਤਰ ਚਲਾਕ ਨੂੰ ਮੇਰੇ ਬ੍ਰਾਹਮਣਾਂ ਨੂੰ ਚਾਰਦਾ ਫਿਰਦਾ ਹੈ। ਹੈ ਜੀ, ਬ੍ਰਾਹਮਣ ਸੇ ਮੁਖ ਮਾਸੀ, ਵੇਦ ਬਾਣੀ ਹੈ ਇਹ ਸਾਧ ਸੰਗਤ ਜੀ, ਬ੍ਰਾਹਮਣ ਸੇ ਮੁਖ ਮਾਸੀ, ਬ੍ਰਾਹਮਣ ਮੇਰੇ ਮੁਖ ਚੋਂ ਪ੍ਰਗਟ ਹੋਏ ਹੋਏ ਨੇ ਹੈ ਜੀ। ਤੇ ਬ੍ਰਾਹਮਣ ਸਹੀ ਦੇਖੋ ਐ, ਇਹ ਭਾਗਵਤ ਦੇ ਵਚਨ ਇਹ ਵੀ ਸ਼੍ਰੀ ਕ੍ਰਿਸ਼ਨ ਜੀ ਉਦੋਂ ਨੂੰ ਕਹਿ ਰਹੇ ਨੇ ਹੈ ਜੀ। ਇਹ ਇਹ ਮੇਰੇ ਵੇਦ ਵਿੱਚ ਜਿਨ੍ਹਾਂ ਦੇ ਵੇਦ ਕੰਠਸਥ ਨੇ, ਇਹ ਦਾਨ ਇਸ ਵਾਸਤੇ ਲੈਂਦੇ ਨੇ ਵੀ ਇਹਨਾਂ ਦਾ ਕਲਿਆਣ ਹੋ ਜੇ, ਇਸ਼ਨਾਨ ਕੀਤਾ ਦਾਨ ਦਾ ਫਲ ਮਿਲ ਜੇ ਇਹਨਾਂ ਨੂੰ, ਹਜ਼ਾਰਾਂ ਗੁਣਾ ਫਲ ਜੇ। ਤੇ ਇਹ ਟਲਦਾ ਫਿਰਦਾ, ਮੈਂ ਬਣਦਾ ਗੰਗਾ ਦਾ ਪੰਡਤ। ਭਗਵਾਨ ਕ੍ਰਿਸ਼ਨ ਨੇ ਸੰਕਲਪ ਕੀਤਾ, ਮੈਂ ਗੰਗਾ ਦਾ ਪੰਡਤ ਬਣ ਕੇ ਇਹਨੂੰ ਕਿਤੇ ਮਰਜ਼ੀ ਉਜਾੜਾਂ ਤੇ ਚੋਰੀਆਂ ਨਹਾਈ ਜਾਣ ਦੇ, ਮੈਂ ਪਕੜੂੰ। ਭਗਵਾਨ ਨੇ ਪੱਕੀ ਠਾਣ ਲਈ, ਇਹਦੀ ਚਤੁਰਾਈ ਨੂੰ ਚੂਰ ਕਰਾਂ, ਇਹਦੀ ਰਾਈ ਨੂੰ ਚੂਰ ਕਰਾਂ, ਇਹਦੇ ਸੂਮ ਸੁਭਾ ਨੂੰ ਦੂਰ ਕਰਾਂ, ਨੰਗ ਕਰਕੇ ਨੰਗ ਕਰਕੇ ਨੂਰੋ ਨੂਰ ਕਰਾਂ। ਨਿਆਰੇ ਕੌਤਕ ਆਨੰਦ ਘਨ ਦੇ ਨੇ, ਘਨ ਸ਼ਿਆਮ ਸੁੰਦਰ ਬੰਸੀ ਵਾਲੇ, ਗੰਗਾ ਦੇ ਪੰਡਤ ਬਣਦੇ ਨੇ। ਘਨ ਸ਼ਿਆਮ ਸੁੰਦਰ ਬੰਸੀ ਵਾਲੇ, ਗੰਗਾ ਦੇ ਪੰਡਤ ਬਣਦੇ ਨੇ। ਭਗਵਾਨ ਨੇ ਦੇਵ ਰਿਸ਼ੀ ਨਾਰਦ ਜੀ ਵਰਗਾ ਸਰੂਪ ਬਣਾਇਆ, ਪੈਰਾਂ 'ਚ ਪਊਏ ਖੜਾਵਾਂ, ਹੈ ਚਰਨ ਪਾਦੁਕਾਏਂ, ਚਿੱਟੀ ਧੋਤੀ ਪਹਿਨੀ, ਮੋਢੇ ਦੇ ਉੱਤੇ ਪੰਡਤ ਪਰਨਾ ਰੱਖਿਆ ਲਾਲ ਰੰਗ ਦਾ, ਜੱਗੋਪਵੀਤ ਜਨੇਊ ਪਹਿਨਿਆ ਹੋਇਆ, ਕੇਸ ਪਿੱਛੇ ਵਾਹੇ, ਤ੍ਰਿਪੁੰਡ ਰੈ ਤਿਲਕ ਲੱਗਿਆ ਹੋਇਆ, ਖੂਬ ਕੋਲੇ ਕੋਲੇ ਪੁਸਤਕ ਵੀ ਵਿਦਵਾਨ ਬ੍ਰਾਹਮਣ ਹੈ ਹੈ ਜੀ। ਬੜਾ ਸੁੰਦਰ ਸਰੂਪ ਧਾਰ ਕੇ ਭਗਵਾਨ ਜੀ ਝਾੜਾਂ ਉਹਲੇ ਜਾਣ ਲੱਗੇ, ਝਾੜਾਂ ਉਹਲੇ ਤਿਆਰ ਬਰ ਤਿਆਰ ਹੋ ਕੇ ਵੀ ਕੱਚੇ ਨੂੰ ਨਹੀਂ ਛੇੜਦੇ, ਇਹਨੂੰ ਦੋ ਚਾਰ ਗੋਤੇ ਲਾ ਲੈਣ ਦੇ, ਫੇਰ ਮੁੱਕਰੂ, ਇਹ ਗਾਹਾਂ ਲੰਘ ਫਿਰ ਮਗਰ ਜਾਂਦੇ ਫਿਰਾਂਗੇ, ਦੇਖੀਏ ਭਲਾ। ਕਹਿੰਦਾ ਹਾਂ ਬਣ ਗਏ ਤਾਂ ਚਿੜੀ ਦਾ ਬੱਚਾ ਵੀ ਨਹੀਂ, ਬ੍ਰਾਹਮਣ ਦਾ ਬੱਚਾ ਕਿੱਥੋਂ ਜੋ ਮੁਫਤ ਇਸ਼ਨਾਨ ਕਰਾਂਗੇ। ਲਾਹੇ ਕੱਪੜੇ, ਗਿਆ ਗੰਗਾ ਜੀ ਚ ਮੌਜ ਨਾਲ, ਲਾਇਆ ਗੋਤਾ, ਆ ਮੇਰੇ ਘਰ ਵਾਲੀ ਨੂੰ ਦਾ ਗੋਤਾ, ਚਲੋ ਪੰਜਾਹ ਰੁਪਏ ਸਾਫ, ਆ ਸਾਡੇ ਪਿੰਡ ਦੀ ਪੰਚਾਇਤ ਦਾ ਗੋਤਾ, ਆ ਮੇਰਾ ਫਲਾਣੇ ਰਿਸ਼ਤੇਦਾਰ ਦਾ ਗੋਤਾ, ਆਪਾਂ ਲਾਉਣੀ ਹੈ ਜਾ ਕੇ, ਆ ਆ ਫਲਾਣੇ। ਉਹਦਾ ਮਤਲਬ ਕਿ ਕੋਈ ਨੇ ਗੋਤੇ ਲਾਉਣ ਦਾ ਵੀਹ ਗੋਤੇ ਲਾਏ ਹੋਣਗੇ ਕਮ ਸੇ ਕਮ, ਵੀ ਜਾ ਕੇ ਪੈਸੇ ਲਓ ਵੀ ਤੁਸੀਂ ਮੌਜ ਨਾਲ ਘਰੇ ਬੈਠੇ ਹੋ, ਮੌਜ ਮੈਂ ਮੈਂ ਬ੍ਰਾਹਮਣ ਵਾਲਾ ਕਹਿੰਦਾ ਫਿਰਦਾ ਹੈ ਹਾਂ ਵੀ ਕੱਢੋ ਕੱਢੋ ਕਿਰਾਇਆ, ਇੱਥੋਂ ਦਾ ਕਲਾ ਚੀਪੜ ਬੰਦਾ ਮਹਾਰਾਜ।
ਤਿਆਰੀ ਕਰ ਲਾਂਗੇ।
ਹਾਂ ਐ ਉਹਦਾ ਗਿਣਤੀ ਕਰੇ। ਜਦੋਂ ਭਗਵਾਨ ਕਹਿੰਦੇ ਅਜੇ ਨਹੀਂ ਕੱਚਾ ਛੇੜਦੇ, ਅਜੇ ਨਹੀਂ, ਅਜੇ ਨਹੀਂ, ਫੇਰ ਮੁਕਰੂ ਇਹ। ਜਦੋਂ ਗੋਤਾ ਲਾ ਕੇ ਐ ਮਨ ਮਰਜ਼ੀ ਦੇ ਵੀਹ ਪੱਚੀ ਗੋਤੇ ਲਾ ਕੇ ਸੇਠ ਨਰਸੀ ਆਇਆ, ਕੰਜੂਸ ਬੰਦਾ ਬਾਹਰ ਪੱਤਣ ਤੇ ਐ ਕਿਨਾਰੇ ਤੇ ਆਇਆ। ਭਗਵਾਨ ਕਹਿੰਦੇ ਹੁਣ ਸੰਭਾਲ ਲੈ, ਹੁਣ ਪਕੜ, ਫੜ ਲਿਆ ਚੋਰਾਂ ਦੇ ਚੋਰ ਨੇ। ਸੇਠ ਨਰਸੀ ਚੋਰੀਆਂ ਨਹਾਉਂਦਾ ਹੇ ਰੰਗੇ ਹੱਥੀਂ, ਜਿਵੇਂ ਚਹਿਲ ਸਾਹਿਬ ਹੋਰੀ ਫੜਦੇ ਹੁੰਦੇ, ਇਉਂ ਪਕੜ ਲਿਆ।
ਗੰਗਾ ਗਿਆਨ ਨਾ ਹੋਇਆ ਪਰਮਾਤਮਾ ਦਾ, ਕਰਿਆ ਹਾਸਲ ਕੀ ਇਸ ਸੰਸਾਰ ਅੰਦਰ। ਨਹੀਂ ਆਪਣਾ ਰੂਪ ਪਛਾਣਿਆ ਤੂੰ, ਕਦੇ ਕਰੀ ਨਾ ਬ੍ਰਹਮ ਵਿਚਾਰ ਅੰਦਰ। ਐਵੇਂ ਨਾਲ ਨਿਰਵੈਰਾਂ ਦੇ ਵੈਰ ਕਰਦਾ, ਐਵੇਂ ਨਾਲ ਨਿਰਵੈਰਾਂ ਦੇ ਵੈਰ ਕਰਦਾ, ਐਵੇਂ ਨਾਲ ਨਿਰਵੈਰਾਂ ਦੇ ਵੈਰ ਕਰਦਾ, ਸਦਾ ਰੱਖਦਾ ਮਾਨ ਹੰਕਾਰ ਅੰਦਰ ਕੀ ਕਰਾਂਗੇ ਪੇਟ ਦਰਬਾਰ ਸਿੰਘਾ, ਪੇਸ਼ ਹੋਣਾ ਹੈ ਸੱਚੇ ਦਰਬਾਰ ਅੰਦਰ, ਪੇਸ਼ ਹੋਣਾ ਹੈ ਸੱਚੇ ਦਰਬਾਰ ਅੰਦਰ।
ਸੰਤਾਂ ਨਾਲ ਸੰਪਰਕ ਤਾਂ ਫੇਰ ਹੁੰਦਾ ਜਦੋਂ ਨਰ ਤੇ ਹਰ ਮਿਹਰਬਾਨ ਹੋਵੇ। ਐਵੇਂ ਮਿਲਦੇ ਨੀ ਸੰਤ, ਇਹ ਗ੍ਰੰਥ ਕਹਿੰਦੇ, ਜਨਮ ਜਨਮ ਦਾ ਪੁੰਨ ਤੇ ਦਾਨ ਹੋਵੇ। ਹੋ ਸੰਤ ਜੀਵ ਨੂੰ ਜੁਗਤ ਨਾਲ ਮੁਕਤ ਕਰਦੇ, ਅਸ਼ਟਾਵਕਰ ਜੀ ਵਰਗਾ ਬਖਿਆਨ ਹੋਵੇ।
ਜੈ ਗਊ ਮਾਤਾ ਦੀ। ਅੱਜ ਹਰੀ ਓਮ ਗਊਸ਼ਾਲਾ ਸੂਲਰ ਪਟਿਆਲਾ ਦੇ ਅੰਦਰ ਅੱਜ ਗੋਲਡ ਮੈਡਲਿਸਟ ਕਵੀਸ਼ਰ ਭੀਮ ਸੈਨ ਜੀ ਮੌੜ, ਉਹਨਾਂ ਦਾ ਜੱਥਾ ਇੱਥੇ ਪਹੁੰਚਿਆ ਮਕਰ ਸੰਕ੍ਰਾਂਤੀ ਦੇ ਉੱਤੇ। ਅੱਜ ਉਹਨਾਂ ਦੀ ਜੋ ਵੀਡੀਓ ਬਣਾਈ ਹੈ, ਉਹ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਗਊ ਮਾਤਾ ਦੀ।